ਲੰਬੀ ਹਲਕੇ ਦੇ ਪਿੰਡ ਪੰਜਾਵਾ ਦੇ ਰਹਿਣ ਵਾਲੇ ਲੱਛਮਣ ਦਾਸ ਪੁੱਤਰ ਮੋਹਰੀ ਰਾਮ ਵੱਲੋਂ ਦੱਸਿਆ ਗਿਆ ਕਿ ਮੈਂ ਇੱਕ ਸਕੂਟਰੀ ਜੋ ਬੈਟਰੀ ਵਾਲੀ ਹੈ, ਅੱਜ ਤੋਂ 4.5 ਸਾਲ ਪਹਿਲਾਂ ਦਿਵਿਆ ਆਟੋ ਚੌਟਾਲਾ ਰੋਡ ਡੱਬਵਾਲੀ ਤੋਂ ਲਈ ਸੀ, ਜਿਨ੍ਹਾਂ ਵੱਲੋਂ ਮੈਨੂੰ ਜੋ ਕੁਝ ਦਿਖਾਇਆ ਉਹ ਨਹੀਂ ਦਿੱਤਾ ਗਿਆ, ਕਿਉਂਕਿ ਉਹਦੀ ਚੈਸੀ ਨੰਬਰ ਕੁਝ ਹੋਰ ਹੈ। ਮੈਂ ਜਦੋਂ ਉਹਨਾਂ ਨੂੰ ਪੁੱਛ ਪੜਤਾਲ ਕੀਤੀ ਤਾਂ ਉਹਨਾਂ ਨੇ ਮੈਨੂੰ ਕਿਹਾ, ਉਹਨਾਂ ਨੇ ਕੱਟਾ ਵੱਢੀ ਕਰ ਦਿੱਤੀ ਬਿੱਲ ਦੇ ਉੱਪਰ। ਮੈਂ ਉਹਨਾਂ ਨੂੰ ਕਿਹਾ ਮੈਨੂੰ ਦੂਸਰਾ ਬਿੱਲ ਕੱਟ ਕੇ ਦਿਓ, ਪਰ ਉਹਨਾਂ ਨੇ ਨਹੀਂ ਕੱਟਿਆ। ਇਸ ਸੰਬੰਧੀ ਮਾਲਕ ਕੀ ਕਹਿੰਦੇ ਨੇ ਏਜੰਸੀ ਦੇ ਤੇ ਕੀ ਕਹਿੰਦਾ ਲਛਮਣ, ਸੁਣਨੇ ਆ ਜੀ। ਹਾਂਜੀ, ਕੀ ਨਾਂ ਜੀ ਤੁਹਾਡਾ?
ਲੱਛਮਣ ਦਾਸ ਜੀ।
ਕਿਹੜਾ ਪਿੰਡ ਹੈ?
ਪੰਜਾਵਾ ਜੀ।
ਅੱਛਾ, ਕੀ ਚੱਕਰ ਹੈ ਤੁਹਾਡਾ ਆਹ?
ਚੱਕਰ ਹੈ ਜੀ, ਇਹ ਮੈਂ ਨਾ ਮਤਲਬ ਸਕੂਟਰੀ ਲਈ ਸੀ ਜੀ।
ਕਿੱਥੋਂ ਜੀ?
ਡੱਬਵਾਲੀ ਮੰਡੀ ਤੋਂ ਜੀ।
ਅੱਛਾ।
ਤੇ ਉਹਨਾਂ ਨੇ ਮੈਨੂੰ ਮਤਲਬ ਵੀ ਪੁਰਾਣੀ ਚੈਸੀ ਤੇ ਸਮਾਨ ਮਤਲਬ ਦੂਜਾ ਲਾ ਤਾ ਨਵਾਂ, ਦੀਵਾਲੀ ਦੀ ਆਫਰ ਸੀਗੀ। ਤੇ 50,000 ਰੁਪਈਆ ਉਦੋਂ ਰੇਟ ਹੁੰਦਾ ਸੀਗਾ। ਤੇ ਤਿੰਨ ਵਾਰਾਂ ਮੈਂ ਉਹਦੇ ਤੋਂ ਬਿਨਾਂ ਬੈਟਰੀਆਂ ਹੋਰ ਵੀ ਬਦਲ ਲਈਆਂ। ਬਾਕੀ ਟੋਟਲ ਸਮਾਨ ਵੀ ਬਦਲਤਾ ਤੇ ਜੋ ਵੀ ਦੋ ਦੋ ਤਿੰਨ ਤਿੰਨ ਵਾਰਾਂ ਸਾਰਾ ਬਦਲਿਆ। ਤੇ
ਉਹਨਾਂ ਨੂੰ ਕਿਹਾ ਨਹੀਂ ਤੁਸੀਂ ਜਾ ਕੇ?
ਮੈਂ ਉਹਨਾਂ ਨੂੰ ਆਖਿਆ ਸੀ ਜੀ।
ਅੱਛਾ।
ਵੀ ਆਹ ਤੁਸੀਂ ਕੀ ਕਰਿਆ ਯਾਰ, ਮੈਂ ਤਾਂ ਅੱਗੇ ਮੇਰੇ ਤਾਂ ਲੱਤ ਟੁੱਟੀ ਆ ਤੇ ਤੁਸੀਂ ਮਤਲਬ ਮੇਰੇ ਨਾਲ ਬਹੁਤ ਮਾੜਾ ਕਰਿਆ। ਤੇ ਮੈਂ ਜੀ ਪਹਿਲਾਂ ਸਾਈਕਲ ਤੇ ਜਾਂਦਾ ਹੁੰਦਾ ਸੀ, ਮੈਂ ਕਿਤੇ ਫਿਰ ਨਾ ਚੱਲ ਮਤਲਬ ਵੀ ਡਿੱਗ ਪਾਂ। ਤੇ ਮੈਂ ਇਸੇ ਦੁੱਖ ਦੇ ਮਾਰੇ ਨੇ ਮਤਲਬ ਲਈ ਸੀ ਜੀ ਸਕੂਟਰੀ। ਤੇ ਪਰ ਇਹਨਾਂ ਨੇ ਮੇਰੇ ਨਾਲ ਉਹ ਕਰਿਆ, ਬੁੱਢਾ ਬੰਦਾ ਮੈਂ, ਨਾ ਮੇਰਾ ਕੋਈ ਜਵਾਕ, ਨਾ ਜੱਲਾ, ਨਾ ਲੈਣਾ ਨਾ ਦੇਣਾ।
ਇਹ ਬਿੱਲ ਹੈ?
ਹਾਂਜੀ, ਇਹ ਮੇਰਾ ਬਿੱਲ ਆ ਜੀ, ਉਹ ਇਹਨਾਂ ਨੇ ਜਿਹੜਾ ਕੱਟਿਆ। ਮੈਂ ਤਾਂ ਇਹਨਾਂ ਨੂੰ ਆਖਿਆ ਸੀਗਾ ਵੀ ਮੈਨੂੰ ਮਤਲਬ ਵੀ ਨਵਾਂ ਕੱਟ ਕੇ ਦਿਓ ਬਿੱਲ ਹੋਰ।
ਇਹ ਕਟਿੰਗ ਕਿਵੇਂ ਕੀਤੀ ਹੋਈ ਜਾਂਦੀ?
ਇਹ ਕਟਿੰਗ ਇਹਨਾਂ ਨੇ ਆਪ ਹੀ ਕੱਟੀ ਸੀ ਜੀ।
ਕੀ ਕਾਰਨ?
ਮੈਂ ਇਹਨਾਂ ਨੂੰ ਆਖਿਆ ਨਵਾਂ ਕੱਟ ਕੇ ਦਿਓ। ਅੱਛਾ। ਇਹਨਾਂ ਨੇ ਇਸੇ ਬਿੱਲ ਤੇ ਹੀ ਮਤਲਬ ਕੱਟਤਾ ਮੈਨੂੰ। ਆਹ ਮਤਲਬ ਜਿਹੜੀ ਪੁਰਾਣਾ ਹੈ ਬਿੱਲ ਤੇ ਆਹ ਜਿਹੜੀ ਕਟਿੰਗ ਕਰੀ ਆ ਨਾ ਜੀ, ਇਹ ਇਹਨਾਂ ਨੇ ਆਪ ਮਤਲਬ ਦੋ ਥਾਂ ਤੇ ਇਹਨਾਂ ਦੇ ਹੈਗੇ ਆ ਸਾਈਨ ਤੇ ਮੇਰੇ ਵੀ ਸਾਈਨ ਆ। ਤੇ ਤੁਹਾਨੂੰ ਪਤਾ ਜਨਾਬ ਇਸ ਚੀਜ਼ ਦਾ ਵੀ ਅੱਜ ਕੱਲ੍ਹ ਆਧਾਰ ਕਾਰਡ ਤਾਂ ਚੱਲਦੇ ਹੀ ਆ। ਤੇ ਮੇਰਾ ਵੀ ਆਧਾਰ ਕਾਰਡ ਲੈ ਲੈਣ ਤੇ ਇਹਨਾਂ ਦਾ ਵੀ ਲੈ ਲੈਣ ਆਪੇ। ਮੇਰੇ ਫਿੰਗਰ ਜੇ ਮੈਂ ਗਲਤ ਹੋਇਆ, ਜੇ ਤਾਂ ਇਹਨਾਂ ਨੇ ਇਹ ਆਂਹਦੇ ਵੀ ਇਹਨਾਂ ਨੇ ਨਹੀਂ, ਤਾਂ ਮੇਰੇ ਵੀ ਲੈ ਲੈਣ, ਇਹਨਾਂ ਦੇ ਵੀ ਲੈ ਲੈਣ ਫਿੰਗਰ। ਕਾਹਦੇ ਵਾਸਤੇ ਆਧਾਰ ਕਾਰਡ ਆ ਜੀ?
ਕੋਈ ਕੇਸ ਕੂਸ ਵੀ ਲਾਇਆ ਸੀ ਤੁਸੀਂ ਇਹਦਾ?
ਹਾਂ, ਕੇਸ ਲਾਇਆ ਸੀ ਜੀ।
ਫੇਰ?
ਫਿਰ ਕੀ ਜੀ, ਮੈਨੂੰ ਆਂਹਦੇ ਮਤਲਬ ਤੂੰ ਸਕੂਟਰੀ ਇੱਥੇ ਲੈ ਆਏ। ਜਦੋਂ ਸਕੂਟਰੀ ਮੈਂ ਉੱਥੇ ਲੈ ਕੇ ਗਿਆ ਜੀ, ਮੈਂ ਇੱਕ ਦਿਨ ਭੁੱਲ ਗਿਆ ਜੀ ਤਰੀਕ। ਹਰ ਤਰੀਕ ਤੇ ਮੈਂ ਜਾਂਦਾ ਰਿਹਾ, ਉਸੇ ਤਰੀਕ ਤੇ ਨਹੀਂ ਮੈਂ ਗਿਆ ਹੈਗਾ ਇੱਕ। ਵੀ 6 ਤਰੀਕ ਸੀਗੀ ਤੇ ਮੈਂ 7 ਨੂੰ ਸਕੂਟਰੀ ਕੀ ਤੇ ਜੋ ਵੀ ਟੋਟਲ ਸਮਾਨ ਸੀਗਾ ਸਾਰਾ ਲੈ ਕੇ ਤੇ ਉੱਥੇ ਪਹੁੰਚ ਗਿਆ। ਤੇ ਮੈਨੂੰ ਆਂਹਦੇ ਵੀ ਅਸੀਂ ਤਾਂ ਮਤਲਬ ਫੈਸਲਾ ਕਰਤਾ ਜੀ। ਤੇ 2-4 ਦਿਨਾਂ ਦੇ ਵਿੱਚ ਵਿੱਚ ਤੇਰੇ ਕੋਲ ਕਾਗਜ਼ ਆ ਜਾਣਗੇ। ਤੇ ਫਿਰ ਉਹ ਕੀ ਹੋਇਆ ਜੀ, ਮੈਨੂੰ ਮਤਲਬ ਆਹ ਕਾਗਜ਼ ਮੈਂ ਵਕੀਲ ਸਾਹਿਬ ਨੂੰ ਆਖਿਆ ਦੂਜੇ ਦਿਨ ਜਦੋਂ ਮੈਂ ਗਿਆ ਤੇ ਵੀ ਤੂੰ ਮਤਲਬ ਵੀ ਮੇਰਾ ਫੈਸਲਾ ਐ ਕਿਵੇਂ ਕਰਤਾ ਤੁਸੀਂ? ਉਹ ਆਂਹਦੇ ਜੀ ਮਤਲਬ ਕੇਸ ਉਹਨਾਂ ਦੇ ਹੱਕ 'ਚ ਹੋ ਗਿਆ, ਤੂੰ ਆਇਆ ਨਹੀਂ ਗਾ। ਤੇ ਮੈਂ ਹਰ ਵਾਰ ਹੀ ਮਤਲਬ ਜਾਂਦਾ ਵੀ ਸੀਗਾ।
ਅੱਛਾ।
ਤੇ ਉਸ ਦਿਨ ਨਹੀਂ ਮੈਂ ਗਿਆ ਗਾ ਤੇ ਮੈਂ ਅਗਲੇ ਦਿਨ ਲੈ ਵੀ ਗਿਆ, ਜਦੋਂ ਮੈਂ ਸਕੂਟਰੀ ਤੇ ਸਾਰਾ ਸਮਾਨ ਵੀ ਲੈ ਗਿਆ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਮੈਂ ਮੰਗ ਇਹ ਕਰਦਾ ਜੀ, ਜਿਹੜੀ ਮਤਲਬ ਮੇਰੀ ਸਕੂਟਰੀ ਆ ਨਾ, ਜਿਹੜੀ ਕਿ ਪਹਿਲਾਂ ਮਤਲਬ ਵੀ ਜਿਹਦਾ ਬਿੱਲ ਕੱਟਿਆ ਹੈ, ਉਹ ਬਿੱਲ ਵਿਖਾਉਣ ਤੇ ਮੈਨੂੰ ਨਵੀਂ ਸਕੂਟਰੀ ਦੇਣ, ਚਾਹੇ ਤਾਂ ਜੋ ਮਰਜ਼ੀ ਕਰਨ, ਜੋ ਵੀ ਮੇਰਾ ਬਣਦਾ ਹੈਗਾ ਹੈ ਖਰਚਾ ਤਿੰਨ ਤਿੰਨ ਵਾਲਾ, ਮੇਰਾ ਖਿਆਲ ਘੱਟੋ ਘੱਟ ਲੱਖ 1.5 ਲੱਖ 'ਚ ਇਹ ਮੈਨੂੰ ਕੰਨੀ ਪੈ ਗਈ ਉਹਨੇ।
ਹੈਲੋ, ਹਾਂ ਵੀ ਦਿਵਿਆ ਆਟੋ ਤੋਂ ਬੋਲਦੇ ਹੋ, ਡੱਬਵਾਲੀ ਤੋਂ ਜੀ?
ਹੈਲੋ।
ਹਾਂਜੀ, ਵਿਦਿਆ ਆਟੋ ਤੋਂ ਬੋਲਦੇ ਹੋ, ਡੱਬਵਾਲੀ ਤੋਂ?
ਹਾਂਜੀ ਹਾਂਜੀ।
ਹਾਂ, ਨਰਿੰਦਰ ਪੱਤਰਕਾਰ ਬੋਲ ਰਿਹਾ ਸੀਗਾ ਜੀ, ਲੰਬੀ ਤੋਂ, ਲੰਬੀ ਤੋਂ ਜੀ।
ਹਾਂਜੀ ਹਾਂਜੀ, ਬੋਲੋ।
ਸਰ, ਇੱਕ ਲੱਛਮਣ ਦਾਸ ਦਾ ਕੀ ਰੋਲ ਹੈ ਤੁਹਾਡਾ ਪੰਜਾਵੇ ਵਾਲੇ ਦਾ?
ਕੀ ਹੋ ਗਿਆ ਵੀਰੇ?
ਉਹ ਕੋਈ ਸਕੂਟਰੀ ਦਿੱਤੀ ਸੀ ਤੁਸੀਂ ਉਹਨਾਂ ਨੂੰ 13/11/20 ਨੂੰ।
ਅੱਛਾ ਜੀ।
ਉਹਦੀ ਕੋਈ ਚੈਸੀ ਚੂਸੀ ਨੰਬਰ ਗਲਤ ਹੈ ਤੇ ਉਹ ਬਿੱਲ 'ਚ ਕਟਿੰਗ ਕਰ ਰੱਖੀ ਹੈ ਤੁਸੀਂ।
ਅੱਛਾ ਜੀ।
ਕੋਈ ਕੇਸ ਕੂਸ ਵੀ ਹੋਇਆ ਚੱਲਿਆ ਤੁਹਾਡਾ?
ਹਾਂਜੀ।
ਕੀ ਚੱਕਰ ਕੀ ਹੈ ਉਹ?
ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਤਾਂ ਮਤਲਬ ਕਿਵੇਂ?
ਸਕੂਟਰੀ ਦਿੱਤੀ ਹੈ 4 ਸਾਲ ਪਹਿਲਾਂ, ਸਹੀ ਦਿੱਤੀ ਹੈ ਜੀ।
ਅੱਛਾ।
ਹਾਂਜੀ।
ਹੁਣ ਤੁਹਾਡਾ ਬਿਆਨ ਲੱਗਣਾ ਖਬਰ ਦੇ ਵਿੱਚ। ਉਹ ਕਹਿੰਦਾ ਜੀ ਇਹ ਬਿੱਲ ਕਟਿੰਗ ਕਰਕੇ ਗਲਤ ਕੀਤਾ ਮੇਰੇ ਨਾਲ।
ਅੱਛਾ ਜੀ।
ਇਹਦੇ 'ਚ ਕਟਿੰਗ ਕਰ ਰੱਖੀ ਹੈ, ਕੀ ਚੱਕਰ ਕੀ, ਕਟਿੰਗ ਕੀ ਕਾਹਦੇ ਵਾਸਤੇ ਕੀਤੀ?
ਕਟਿੰਗ ਕਰਾ ਰਹੇ ਕੋਈ ਮਿਸਟੇਕ ਹੈ ਜੀ, ਬਿੱਲ ਕੱਟਣ ਲੱਗਿਆ ਗਲਤ ਐਸ ਨੰਬਰ ਹੈ, ਦੂਸਰੀ ਐਸ ਨੰਬਰ ਪਾਤਾ ਜੀ।
ਅੱਛਾ।
ਹਾਂਜੀ।
ਅੱਛਾ, ਇਹ ਚੈਸੀ ਨੰਬਰ ਤਾਂ ਗਲਤ ਹੈ ਮੈਨੂੰ ਤੁਹਾਡੀ ਸਕੂਟਰੀ ਦੇ ਵਿੱਚ।
ਕਿਵੇਂ ਜੀ?
ਇਹਦੇ ਉੱਤੇ ਕੋਈ ਟੇਪ ਟੂਪ ਲਾ ਕੇ ਪੱਟੀ ਹੋਈ ਹੈ।
ਕੁਛ ਨਹੀਂ ਪੱਟੇ ਹੋਏ ਜੀ। ਇਹਨਾਂ ਨੇ ਕੇਸ ਕੀਤਾ, ਮੇਰੀ ਗੱਲ ਸੁਣ, ਕੇਸ ਕੀਤਾ, ਜੱਜ ਦਾ ਫੈਸਲਾ ਵੀ ਆਇਆ ਜੀ, ਉਹਨਾਂ ਨੇ ਫੈਸਲਾ ਕੀਤਾ ਹੈ, ਤੇ ਪੁੱਛੋ ਉਹਨਾਂ ਨੂੰ।
ਅੱਛਾ, ਹੁਣ ਇਹ ਬਿਆਨ ਦੇਈ ਜਾਂਦੇ ਵੀ ਮੇਰੇ ਤੋਂ ਮੇਰਾ ਧੋਖਾ ਕੀਤਾ ਹੈ।
ਬਾਊ ਜੀ, ਕੋਈ ਧੋਖਾ ਨਹੀਂ ਕੀਤਾ। 4 ਸਾਲਾਂ ਬਾਅਦ ਇਹ ਮਤਲਬ ਇਹ ਗੱਲਾਂ ਥੋੜੀ ਹੁੰਦੀ ਹੁੰਦੀ ਵੀਰੇ।
ਨਹੀਂ ਬਾਊ ਜੀ, ਦੇਣ ਵੇਲੇ ਗੱਲਾਂ ਹੋਰ ਹੁੰਦੀਆਂ ਤੇ ਉਸ ਤੋਂ ਬਾਅਦ
ਐ ਜਾ ਬਾਊ ਜੀ ਕੁਛ ਵੀ ਨਹੀਂ ਹੈ।
ਅੱਛਾ।
ਹਾਂਜੀ।
ਨਹੀਂ, ਮੈਂ ਦੇਖਿਆ ਨਾ ਕਈ ਦਫਾ ਵੀ ਕਈ, ਇਹ ਤੁਹਾਡੇ ਨਹੀਂ ਇਕੱਲੇ, ਬਹੁਤ ਜਾਣਿਆਂ ਨੇ ਕੰਮ ਕੀਤੇ ਹੋਏ ਹੈ।
ਨਹੀਂ, ਸਾਡੇ ਕੋਲ ਐ ਕੋਈ ਸਿਸਟਮ ਨਹੀਂ, ਫੇਅਰ ਡੀਲ ਹੈ ਸਾਡੇ ਕੋਲ, ਕੋਈ ਉਹ ਚੀਜ਼ ਨਹੀਂ ਸਾਡੇ ਕੋਲ।
ਇਹ ਚੈਸੀ ਨੰਬਰ ਹੀ ਤੁਹਾਡਾ ਗਲਤ ਲਿਖਿਆ ਪਿਆ ਵਿੱਚ ਕਾਗਜ਼ਾਂ, ਫੋਟੋ ਲਿਖੀਆਂ ਹੋਈਆਂ ਪਈਆਂ ਆ, ਕਟਿੰਗ ਕੀਤੀ ਹੋਈ ਹੈ ਚੈਸੀ ਨੰਬਰ ਦੀ।
ਬਾਊ ਜੀ, ਇਹ ਜੀ ਗੱਲ ਕੋਈ ਨਹੀਂ ਤਾਂ ਇਹਨਾਂ ਨੇ ਕੰਜ਼ਿਊਮਰ ਕੋਰਟ ਕੇਸ ਲਾਇਆ, ਉੱਥੇ ਵੀ ਕੋਈ ਫੈਸਲਾ ਆਉਂਦਾ।
ਅੱਛਾ।
ਹਾਂਜੀ, ਇਹ ਚੈਸੀ ਨੰਬਰ ਗਲਤ ਹੁੰਦਾ ਤਾਂ ਉਹ ਜੱਜ ਸਾਹਿਬ ਵੀ ਦੇਖਦੇ ਆ ਇਸ ਚੀਜ਼ ਬਾਰੇ।
ਹੁਣ ਇਹ ਤਾਂ ਖਬਰ ਲਵਾਉਣ ਆਏ ਆ, ਦੱਸੋ ਹੁਣ ਕੀ ਬਿਆਨ ਲਾਵਾਂ ਤੁਹਾਡਾ?
ਕਾਹਦੀ ਖਬਰ ਜੀ?
ਵੀ ਮੇਰੇ ਨਾਲ ਧੋਖਾ ਕੀਤਾ ਇਹਨਾਂ ਨੇ ਇਸ ਤਰ੍ਹਾਂ ਕਰਕੇ।
ਤੁਸੀਂ ਕਿਹੜੇ ਪੱਤਰ, ਕਿੱਥੋਂ, ਕਿਹੜੇ ਨਿਊਜ਼ ਪੇਪਰ ਤੋਂ ਬੋਲਦੇ ਹੋ?
ਲੰਬੀ ਤੋਂ ਬੋਲਦਾ ਜੀ।
ਕਿਹੜਾ ਨਿਊਜ਼ ਪੇਪਰ ਆਪਣਾ?
ਨਰਿੰਦਰ ਹੈ ਜੀ, ਨਰਿੰਦਰ ਮੇਰਾ ਨਾਮ ਹੈ।
ਅੱਛਾ ਜੀ।
ਨਵਨ ਸਵੇਰਾ ਚੈਨਲ ਹੈ।
ਠੀਕ ਹੈ ਜੀ। ਹਾਂਜੀ ਬਾਬੂ ਜੀ, ਕੋਈ ਗੱਲ ਨਹੀਂ ਹੈ।
ਕੌਣ ਬੋਲਦੇ, ਕੌਣ ਹੋ ਤੁਸੀਂ?
ਮੈਂ ਰਿਪਮ ਬੋਲਦਾ ਵੀਰੇ।
ਹਾਂਜੀ?
ਰਿਪਮ।
ਅੱਛਾ।
ਹਾਂਜੀ।
ਤੇ ਮਾਲਕ ਤੁਸੀਂ ਹੋ ਕਿ ਕੌਣ ਹੈ ਹੋਰ?
ਮੈਂ ਹੀ ਬੈਠਦਾ, ਪਾਪਾ ਵੀ ਨਾਲ ਬੈਠਦੇ ਆ।
ਅੱਛਾ।
ਹਾਂਜੀ।
ਫਿਰ ਹੁਣ ਇਹਨਾਂ ਦਾ ਕਿਵੇਂ ਕਰਾਂ, ਕੀ ਦੱਸੋ ਮੈਨੂੰ।
ਵੀਰੇ ਕੋਈ ਗੱਲ ਹੀ ਨਹੀਂ, ਜਦੋਂ ਕੇਸ 'ਚ ਵੀ ਫਾਈਨਲ ਹੋ ਗਿਆ, ਸਾਰਾ ਕੁਝ ਹੋ ਗਿਆ, ਹੁਣ ਕੀ ਰਹਿ ਗਿਆ ਵੀਰੇ? ਹੁਣ ਕਿਵੇਂ ਕਾਹਦੀ ਖਬਰ ਹੋਊਗੀ?
ਇਹ ਤਾਂ ਹੁਣ ਇਹ ਤਾਂ ਕਹਿੰਦੇ ਸਾਡੀ ਖਬਰ ਲਾਓ ਜੀ, ਸਾਡੇ ਨਾਲ ਧੋਖੇਬਾਜ਼ੀ ਕੀਤੀ ਇਹਨਾਂ ਨੇ ਜਾਂ ਕੱਟਾ ਵੱਢੀ ਕੀਤੀ ਹੈ ਬਿੱਲ।
ਅਗਲੇ ਦੀ ਵੀ ਕਹਿਣ ਨੂੰ ਕੀ ਵੀਰੇ ਯਾਰ, ਹੁਣ ਤੁਸੀਂ ਐ ਸੋ ਇਹ ਤਾਂ ਬਹੁਤ ਕੁਝ ਕਹਿਣਗੇ ਵੀ ਸਾਨੂੰ ਬਹੁਤ ਕੁਝ ਹੋਇਆ।
ਅੱਛਾ, ਬਸ ਥੋੜਾ ਹੀ ਬਿਆਨ ਲਾ ਦਈਏ ਫਿਰ ਨਾਲ।
ਦੇਖੋ ਵੀਰੇ, ਨਿਊਜ਼ ਕੋਈ ਲਾਣਾ ਹੀ ਗੱਲ ਤਾਂ ਹੈ ਨੀ ਗੀ, ਤੁਸੀਂ ਵੀ ਗੱਲ ਸਮਝਦੇ ਹੋ ਇਸ ਚੀਜ਼ ਨੂੰ।
ਵੀਰ ਜੀ, ਹੁਣ ਮੇਰੀ ਗੱਲ ਸੁਣੋ, ਅਗਲਾ ਐਫੀਡੇਵਿਟ ਦੇ ਰਿਹਾ ਮੈਨੂੰ ਵੀ ਮੇਰੇ ਨਾਲ ਇਸ ਤਰ੍ਹਾਂ ਕੀਤਾ ਹੈ।
ਹਾਂਜੀ। ਅੱਛਾ ਜੀ।
ਵੀ ਮੇਰੇ ਨਾਲ ਬਿੱਲ 'ਚ ਕਟਿੰਗ ਕਰਕੇ ਮੇਰੇ ਨਾਲ ਧੋਖੇਬਾਜ਼ੀ ਕੀਤੀ ਹੈ।
ਉਹ ਵੀਰੇ ਅੱਜ ਧੋਖੇਬਾਜ਼ੀ ਹੁੰਦੀ ਤਾਂ ਕੋਈ ਜੱਜ ਵੀ ਕੋਈ ਚੀਜ਼ ਹੈਗੀ ਹੈ, ਕੋਰਟ ਵੀ ਕੋਈ ਚੀਜ਼ ਹੈਗੀ ਹੈ। ਤੁਸੀਂ ਵੀ ਇਹ ਗੱਲ ਸਮਝਦੇ ਹੋ।
ਹੁਣ ਇਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਬਾਊ ਜੀ, ਪਰ ਜਿਹੜੀ ਇਹ ਗੱਲ ਕਹਿ ਰਹੇ ਹੋ ਉਸ ਗੱਲ ਦਾ ਨਹੀਂ ਸਮਝ ਰਹੇ ਨਾ ਤੁਸੀਂ।
ਹਾਂਜੀ। ਹਾਂਜੀ।
ਵੀ ਇਹ ਕਹਿੰਦੇ ਵੀ ਉਸ ਟਾਈਮ ਬਿੱਲ ਇਹਨਾਂ ਨੂੰ ਕਿਹਾ ਵੀ ਦੂਜਾ ਦੇ ਦਿਓ ਕੱਟ ਕੇ, ਇਹਨਾਂ ਨੇ ਇਸੇ ਤੇ ਕਟਿੰਗ ਕਰਕੇ ਤੇ ਮੈਨੂੰ ਫੜਾਤਾ।
ਹੂੰ। ਬਾਊ ਜੀ, 4 ਸਾਲ ਬਾਅਦ ਇਹ ਗੱਲਾਂ ਥੋੜੀ ਹੁੰਦੀ, ਮੇਰੀ ਗੱਲ ਸੁਣੋ।
ਕਦੋਂ ਗਏ ਸੀ ਇਹਨਾਂ ਕੋਲ ਤੁਸੀਂ?
ਅਸੀਂ ਗਏ ਸੀ ਜੀ ਜਦੋਂ ਸਾਨੂੰ ਪਤਾ ਲੱਗਾ 2.5 ਸਾਲ।
2.5 ਸਾਲਾਂ ਪਿੱਛੋਂ ਕਹਿੰਦੇ ਸਾਨੂੰ ਪਤਾ ਲੱਗਿਆ ਇਹ।
ਬੰਦਾ ਡਿੱਗਿਆ ਸੀ ਨਹਿਰ 'ਚ ਤੇ ਉਹਦੀ ਸਕੂਟਰੀ ਸਿੱਟ ਗਈ ਸੀ ਨਹਿਰ 'ਚ।
ਜਦੋਂ ਸਾਨੂੰ ਕਹਿੰਦੇ ਪਤਾ ਲੱਗਿਆ ਸੀ ਫੇਰ ਹੀ ਗਏ ਇਹਨਾਂ ਕੋਲੇ।
ਬਾਊ ਜੀ, ਇਹ ਤਾਂ ਕਹਿੰਦੇ ਸੀ ਸਾਡੀ ਮੈਂ ਸਕੂਟਰੀ ਡਿੱਗ ਪਿਆ, ਸਕੂਟਰੀ ਡਿੱਗਿਆ ਕੋ ਕਹਿੰਦੇ, ਹੁਣ ਕਹਿੰਦੇ ਸਾਨੂੰ ਇਹ ਵੀ ਗੱਲ ਕਹੀ ਇਹਨਾਂ ਨੇ ਆ ਕੇ।
ਕਿਵੇਂ?
ਵੀ ਇਹ ਤਾਂ ਬਹੁਤ ਕੁਛ ਸਾਨੂੰ ਆ ਕੇ ਕਿਹਾ ਇਹਨਾਂ ਨੇ, ਇਸ ਤਾਂ ਫਿਰ ਵੀ ਕੋਈ ਗੱਲ ਨਹੀਂ ਕਹੀ।
ਕੀ ਕਿਹਾ ਇਹਨਾਂ ਨੇ, ਮੈਂ ਦੱਸੋ ਵੀ।
ਵੀ ਮਤਲਬ ਇਹ ਤਾਂ ਕਹਿ ਰਹੇ, ਮਤਲਬ ਹੁਣ ਤੁਹਾਨੂੰ ਕੀ ਕੀ ਜਦੋਂ ਤੁਸੀਂ ਸਾਹਮਣੇ ਆ ਕੇ ਮਿਲ ਲਓ, ਮੈਂ ਤੁਹਾਨੂੰ ਦੱਸ ਦੂੰ ਕੀ ਹੋ ਗਿਆ ਇਹਨਾਂ ਨੂੰ।
ਚਲੋ।
ਤੇ ਤੁਸੀਂ ਹੁਣ ਕੈਮਰੇ ਅੱਗੇ ਬਿਆਨ ਦੇ ਦੋਗੇ?
ਹਾਂਜੀ।
ਕੈਮਰੇ ਅੱਗੇ ਬਿਆਨ ਦੇ ਦੋਗੇ?
ਕੈਮਰੇ ਕੀ ਕਾਹਦਾ ਬਿਆਨ ਦੇਣਾ ਵੀਰੇ ਅਸੀਂ ਯਾਰ, ਅਸੀਂ ਗਲਤੀਆਂ ਨਹੀਂ ਜਦੋਂ
ਫਿਰ ਕਾਹਦੇ ਵਾਸਤੇ ਲੱਗੇ ਹੋ
ਮੈਂ ਪਤਾ ਮੈਂ ਫਾਦਰ ਸਾਹਿਬ ਨਾਲ ਗੱਲ ਕਰਦਾ, ਮੇਰੀ ਗੱਲ ਫਾਦਰ ਸਾਹਿਬ ਨਾਲ ਬੈਠਦੇ ਆ, ਹੁਣ ਡਿਸਕਸ ਕਰ ਤੁਹਾਨੂੰ ਦੱਸਦਾ।
ਮੇਰੀ ਗੱਲ ਤਾਂ ਸੁਣੋ।
ਹਾਂਜੀ ਹਾਂਜੀ।
ਤੁਸੀਂ ਸਹੀ ਹੋ ਤਾਂ ਕੈਮਰੇ ਅੱਗੇ ਬਿਆਨ ਦੇ ਦਿਓ, ਬਸ ਗੱਲ ਖਤਮ।
ਵੀਰੇ ਪਤਾ ਕੀ ਹੈ, ਜੋ ਮੇਰੀ ਗੱਲ ਸੁਣੋ, ਜੋ ਇਹਨਾਂ ਨੇ ਕੋਰਟ 'ਚ ਹੀ ਫੈਸਲਾ ਆ ਗਿਆ ਸਭ ਕੁਝ, ਹੁਣ ਕੀ ਕੈਮਰੇ ਕੇ ਬਿਆਨ ਕਰ ਰਹਿ ਗਿਆ?
ਬਸ ਹੁਣ ਤੁਹਾਡੀ ਬਿਆਨ ਇਹੀ ਲਾ ਦਈਏ ਫਿਰ ਕਵਰ 'ਚ।
ਮੈਨੂੰ ਫਾਦਰ ਸਾਹਿਬ ਨਾਲ 5 ਮਿੰਟ ਗੱਲ ਕਰਨ ਦਿਓ, ਤੁਹਾਨੂੰ ਦੱਸਦਾ।
ਹੈਂ?
ਫਾਦਰ ਸਾਹਿਬ ਨਾਲ 5 ਮਿੰਟ ਗੱਲ ਕਰਨ ਦਿਓ, ਤੁਹਾਨੂੰ ਦੱਸਦਾ।
ਦੱਸ ਫਿਰ ਮੈਨੂੰ।
ਹਾਂਜੀ।
ਸੋ ਸੁਣ ਹੀ ਲਿਆ ਤੁਸੀਂ ਏਜੰਸੀ ਵਾਲਿਆਂ ਦਾ ਬਿਆਨ। ਸੋ ਵੀਰੋ, ਜੋ ਵਹੀਕਲ ਵੇਚਣੇ ਹੁੰਦੇ ਹੈ, ਉਸ ਸਮੇਂ ਗੱਲਾਂ ਕੁਝ ਹੋਰ ਹੁੰਦੀਆਂ। ਜਦੋਂ ਕੋਈ ਆਰਸੀ ਦਾ ਰੌਲਾ ਪੈ ਜੇ ਜਾਂ ਕੁਝ ਹੋਰ ਚੱਕਰ ਹੋ ਜੇ, ਫਿਰ ਇਹ ਝੱਗਾ ਚੱਕ ਦਿੰਦੇ ਆ। ਇਹਨਾਂ ਤੋਂ ਬਚੋ। ਧੰਨਵਾਦ ਜੀ।